ਸਾਰੇ kisan ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਕਣਕ ਦੀ ਫਸਲ ਦੇ ਵਿੱਚ npk ਬਾਰੇ, ਬੋਰੋਨ ਤੱਤ ਬਾਰੇ ਤੇ fungicide ਬਾਰੇ ਤੇ kisan ਭਰਾਵਾਂ ਦੇ ਨਾਲ ਜਾਣਕਾਰੀ ਸਾਂਝੀ ਕਰਨੀ ਹੈਗੀ ਹੈ, ਕਿਉਂਕਿ ਪਿਛਲੇ ਵੀਡੀਓ ਦੇ ਉੱਪਰ ਕਾਫੀ kisan ਭਰਾਵਾਂ ਦੇ ਕਮੈਂਟ ਆਏ ਵੀ npk 1345 ਦੇ ਵਿੱਚ ਬੋਰਨ ਰਲ ਸਕਦਾ, ਜ਼ਿੰਕ ਰਲ ਸਕਦੀ ਹੈ, ਜਾਂ ਵਿੱਚ kisan ਭਰਾਵਾਂ ਨੇ ਕਿਹਾ ਵੀ ਪਾਥੀਆਂ ਦਾ ਪਾਣੀ ਰਲਾ ਸਕਦੇ ਹਾਂ ਜਾਂ ਕੋਈ ਅਸੀਂ fungicide ਕਰ ਸਕਦੇ ਹਾਂ। ਕਿਉਂਕਿ ਦੇਖੋ ਜਿਹੜਾ npk ਕਰਨਾ ਹੈਗਾ, ਪੋਟਾਸ਼ ਕਰਨਾ ਹੈਗਾ ਹੈ ਨਾ, ਉਹਦੇ ਵਿੱਚ ਬੋਰੋਨ ਤੱਤ ਵੀ ਆਉਂਦਾ ਹੈਗਾ, ਉਹਦੇ ਵਿੱਚ ਜ਼ਿੰਕ ਵੀ ਆਪਾਂ ਰਲਾਉਣੇ ਹੈਗੇ ਆ ਅਤੇ fungicide ਵੀ ਲਾਉਣੇ ਹੈਗੇ ਆ। ਕਿਉਂਕਿ fungicide ਮੈਂ ਦੇਖੋ ਕੋਈ fungicide ਦੀ ਤੁਹਾਨੂੰ ਇੱਥੇ ਸਿਫਾਰਸ਼ ਨਹੀਂ ਕਰਦਾ ਵੀ ਤੁਸੀਂ ਆਹ ਕਰੋ ਹੀ ਕਰੋ। ਕਾਰਨ ਦੇਖ, fungicide ਆਪਾਂ ਝੰਡੇ ਪੱਤੇ ਨੂੰ ਰੋਗ ਰਹਿਤ ਰੱਖਣ ਦੇ ਲਈ ਕਰਦੇ ਹੈਗੇ ਆ। ਪੀਲੀ ਕੁੰਗੀ, ਭੂਰੀ ਕੁੰਗੀ ਤੋਂ ਰੋਗ ਰਹਿਤ ਕਾਫੀ ਵੈਰਾਈਟੀਆਂ ਹੈਗੀਆਂ ਨੇ ਜਿਨ੍ਹਾਂ ਨੂੰ ਬਹੁਤ ਘੱਟ ਮਾਤਰਾ ਦੇ ਵਿੱਚ fungicide ਦੇਣਾ ਪੈਂਦਾ ਹੈਗਾ। ਪਰ ਫਰਵਰੀ ਅਤੇ ਜੇ ਮਾਰਚ ਦੀ ਗਰਮੀ ਦਾ ਪ੍ਰਭਾਵ ਫਸਲ ਦੇ ਉੱਪਰ ਦਿਖਦਾ ਹੈਗਾ ਤਾਂ ਤੁਹਾਨੂੰ ਨੋਰਮਲ fungicide ਕਰਨਾ ਪੈ ਸਕਦਾ। ਇੱਥੇ ਤੁਹਾਨੂੰ ਸਾਰੇ fungicide ਮੈਂ ਦੱਸਾਂਗਾ, ਆਪਦੀ ਮਰਜ਼ੀ ਦੇ ਨਾਲ ਤੁਸੀਂ ਕਰਨਾ ਹੈਗਾ। ਕੱਲ੍ਹ ਨੂੰ ਇਹ ਨਾ ਕਿਹੋ ਵੀ ਫਲਾਣਾ ਯੂਟਿਊਬਰ ਕਹਿੰਦਾ ਸੀ ਬਾਈ fungicide ਕਰਨਾ ਪੈਣਾ, ਫਲਾਣਾ fungicide ਕਰਨਾ ਪੈਣਾ, ਕਿਉਂਕਿ ਇੱਥੇ ਮੈਂ ਪੋਟਾਸ਼ ਤੱਤ, ਬੋਰੋਨ ਤੱਤ ਅਤੇ ਜ਼ਿੰਕ ਤੱਤ ਦੀ ਹੀ ਸਿਫਾਰਸ਼ ਕਰੂੰਗਾ ਤੁਹਾਨੂੰ ਕਰਨ ਦੇ ਲਈ ਵੀ ਇਸ ਚੀਜ਼ ਨੂੰ ਕਰ ਲਓ। Fungicide ਜੇ ਤੁਹਾਨੂੰ ਲੱਗਦਾ ਵੀ ਸਾਡੀ ਫਸਲ ਦੇ ਵਿੱਚ ਪੀਲੀ ਕੁੰਗੀ ਜਾਂ ਭੂਰੀ ਕੁੰਗੀ ਜਾਂ ਗਰਮੀ ਦੇ ਸਟ੍ਰੈਸ ਦਾ ਪ੍ਰਭਾਵ ਹੋਵੇਗਾ ਤਾਂ ਤੁਸੀਂ ਇਹਨਾਂ ਚੀਜ਼ਾਂ ਨੂੰ ਜ਼ਰੂਰ ਕਰੋ। ਹੁਣ ਆਪਾਂ fungicide ਅਤੇ 1345 ਜਾਂ ਕੋਈ ਵੀ npk ਕਰਦੇ ਆ ਨਾ, ਵੀ kisan ਭਰਾ ਕਹਿੰਦੇ ਵੀ ਅਸੀਂ ਇਹਨਾਂ ਨੂੰ ਮਿਕਸ ਕਿਵੇਂ ਕਰੀਏ। ਪਹਿਲਾਂ ਤਾਂ ਮਿਕਸ ਕਰਨ ਦਾ ਮੈਂ ਤੁਹਾਨੂੰ ਸੌਖਾ ਅਤੇ ਸਸਤਾ ਤਰੀਕਾ ਦੱਸ ਦਿੰਦਾ। ਜਿਵੇਂ ਤੁਸੀਂ ਇੱਕ 1345 ਕਰ ਰਹੇ ਹੋ, ਇੱਕ ਬੋਰੋਨ ਤੱਤ ਕਰ ਰਹੇ ਹੋ, ਜਾਂ ਕੋਈ ਵਿੱਚ ਜ਼ਿੰਕ ਵਗੈਰਾ ਪਾ ਰਹੇ ਹੋ, ਜਾਂ ਕੋਈ ਵਿੱਚ fungicide ਵਗੈਰਾ ਪਾ ਰਹੇ ਹੋ। ਇੱਕ ਤਾਂ ਜਦੋਂ npk 1345 ਨੂੰ ਘੋਲਣਾ, ਵਧੀਆ 10 15 ਘੱਟੋ ਘੱਟ 20 ਲੀਟਰ ਪਾਣੀ 'ਚ ਘੋਲ ਲਿਓ, ਚਾਹੇ ਤੁਸੀਂ ਕਿੱਲੋ ਕਰਦੇ ਹੋ ਚਾਹੇ ਤੁਸੀਂ 2 ਕਿੱਲੋ ਕਰਦੇ ਹੋ। ਦੇਖੋ ਯੂਨੀਵਰਸਿਟੀ ਸਿਫਾਰਸ਼ ਤਾਂ ਹੈਗੀ ਆ ਵੀ 4 ਕਿੱਲੋ npk 1345, 200 litre ਪਾਣੀ। 200 ਲੀਟਰ ਕੋਈ ਪਾਣੀ ਨਹੀਂ ਲਾਉਂਦਾ ਹੈਗਾ ਹੈ ਨਾ, ਵਿੱਚ ਤਿੰਨ ਢੋਲੀਆਂ ਵੀ ਲਾਉਂਦੇ ਇੰਜਣ ਵਾਲੀਆਂ, ਵਿੱਚ 4 ਵੀ ਲਾਉਂਦਾ, ਹੱਦ 100 ਜਾਂ 120 ਲੀਟਰ ਪਾਣੀ ਲਾਉਂਦੇ ਆ ਆਪਾਂ। 1.5 ਤੋਂ 2 ਕਿੱਲੋ ਤੱਕ ਕਰ ਲਓ। ਜੇ 100 ਲੀਟਰ ਪਾਣੀ ਪਾਉਣੇ ਤਾਂ 1.5 ਤੋਂ 2 ਕਿੱਲੋ ਤੱਕ ਜਿਹੜਾ ਤੁਸੀਂ npk 1345 ਪਾ ਲਓ, ਕਿਉਂਕਿ ਫਸਲ ਇਹਨੇ ਝੰਡਾ ਪੱਤਾ ਜਿੱਥੋਂ ਧਰਦੀ ਹੈਗੀ ਹੈ 75-80 ਦਿਨ 'ਤੇ ਆ ਕੇ ਜਦੋਂ ਇਸ ਤਰ੍ਹਾਂ ਪੈਪ ਬਣਦੀ ਹੈਗੀ ਹੈ, ਜਿਹਦੇ ਵਿੱਚ ਕਣਕ ਦੀ ਬੱਲੀ ਦਾ ਜਿਹੜਾ ਨਿਰਮਾਣ ਹੁੰਦਾ ਹੈਗਾ, ਜਿਹਦੇ ਵਿੱਚ ਬੱਲੀਆਂ ਦੇ ਭਾਗ ਬਣਦੇ ਹੈਗੇ ਆ। ਉੱਥੇ ਆਪਾਂ npk 1345 ਖੁਰਾਕ ਨੂੰ ਘੁਮਾਉਣ ਦੇ ਲਈ, ਝੰਡੇ ਪੱਤੇ ਨੂੰ ਤਾਕਤਵਰ ਰੱਖਣ ਦੇ ਲਈ, ਕਿਉਂਕਿ ਝੰਡਾ ਪੱਤਾ ਕਣਕ ਦੀ ਫਸਲ ਦੇ ਵਿੱਚ 80 ਤੋਂ 85% ਤੱਕ ਜਿਹੜੀ ਖੁਰਾਕ ਪ੍ਰਦਾਨ ਕਰਦਾ ਹੈਗਾ। ਜਿੰਨੀ ਵੀ ਖੁਰਾਕ ਫਸਲ ਦੇ ਵਿੱਚ ਜਮ੍ਹਾਂ ਪਈ ਹੈਗੀ ਆ, DAP ਤੱਤ ਪਿਆ ਹੈਗਾ, ਪੋਟਾਸ਼ ਤੱਤ ਪਿਆ ਹੈਗਾ, ਹੋਰ ਕੋਈ ਵੀ 16-17 ਤੱਤਾਂ ਦੇ ਵਿੱਚ ਜਿਵੇਂ ਜ਼ਿੰਕ ਪਿਆ ਹੈਗਾ, ਕੈਲਸ਼ੀਅਮ ਪਿਆ ਹੈਗਾ, ਮੈਗਨੀਸ਼ੀਅਮ ਪਿਆ ਹੈਗਾ, ਉਹਨਾਂ ਤੱਤਾਂ ਨੂੰ ਟਰਾਂਸਫਰ ਕਰਨਾ, ਤੱਤਾਂ ਨੂੰ ਘੁਮਾਉਣ ਦਾ ਕੰਮ ਪੋਟਾਸ਼ ਤੱਤ ਨੇ ਕਰਨਾ। ਪਹਿਲੀ ਸਪਰੇਅ 75-80 ਦਿਨ 'ਤੇ ਕਰ ਲਓ, ਦੂਸਰੀ ਸਪਰੇਅ ਤੁਸੀਂ 100 ਜਾਂ 105 ਦਿਨ 'ਤੇ ਕਰ ਲਓ, 10 ਦਿਨ 'ਤੇ ਕਰ ਲਓ, ਜਦੋਂ ਕਣਕ ਪੂਰਾ ਐਨ ਕੰਪਲੀਟ ਜਿਹੜੀ ਨਿਸਾਰਾ ਲੈ ਚੁੱਕੀ ਹੋਵੇ। ਕੱਲਾ ਪੋਟਾਸ਼ ਵੀ ਕਰ ਸਕਦੇ ਹੋ ਜਾਂ 1345 ਕਰ ਸਕਦੇ ਹੋ। ਉਹਦੇ ਵਿੱਚ 60-70 ਗ੍ਰਾਮ ਬੋਰੋਨ ਤੱਤ ਪਾਉਣਾ, ਕਿਉਂਕਿ ਬੋਰੋਨ ਤੱਤ 70-75 ਦਿਨ 'ਤੇ ਆਪਾਂ ਇਸ ਲਈ ਪਾਉਂਦੇ ਹਾਂ ਕਿਉਂਕਿ ਬੱਲੀਆਂ ਦਾ ਭਾਗ ਬਣਨੇ ਆ, ਜਿੱਥੇ ਬੱਲੀਆਂ ਦੇ ਭਾਗ ਬਣਨੇ ਆ ਉਹਦਾ ਨਿਰਮਾਣ ਸਹੀ, ਉਹਨੂੰ ਖੁਰਾਕ ਸਹੀ। ਆਪਾਂ ਬੋਰੋਨ ਤੱਤ ਇਸ ਲਈ ਕਰਦੇ ਹਾਂ, ਕੇਅਰਿੰਗ ਕਰਨਾ ਪੈਂਦਾ। 50-60 ਗ੍ਰਾਮ ਉਹ ਬਹੁਤ ਹੁੰਦਾ 100-120 ਲੀਟਰ ਪਾਣੀ ਦੇ ਵਿੱਚ, ਕਿਉਂਕਿ ਜਿੱਥੇ ਤੁਸੀਂ ਖਾਣ ਜੋਗਰੀ ਘਰੇ ਕਣਕ ਵਗੈਰਾ ਰੱਖਦੇ ਹੈਗੇ ਆ, ਉੱਥੇ ਤੁਸੀਂ ਜ਼ਿੰਕ ਵੀ ਵਿੱਚ ਮਿਲਾ ਸਕਦੇ ਹੋ, ਕੋਈ ਜਿਹੜਾ ਇਸ਼ੂ ਨਹੀਂ ਹੈਗਾ, ਕਿਉਂਕਿ ਜ਼ਿੰਕ ਤੱਤ ਦੀ ਕਮੀ, ਜ਼ਿੰਕ ਤੱਤ ਦੀ ਪਿਓਰਟੀ ਵੀ ਕਣਕ ਦੀ ਫਸਲ ਦੇ ਵਿੱਚ ਹੋਣੀ ਬੜੀ ਹੀ ਜ਼ਰੂਰੀ ਆ। ਹੁਣ fungicide ਦੀ ਗੱਲ ਆਉਂਦੀ ਹੈ, ਜੇ ਤੁਸੀਂ fungicide ਇੰਪੈਕਟ ਐਕਸਟਰਾ ਕਰਦੇ ਹੋ ਤਾਂ 200 ml ਕਿੱਲੇ ਦਾ ਪਾ ਲਓ। ਐਮਿਸਟਾਰ ਟੌਪ ਵਰਤਦੇ ਹੋ ਤੁਸੀਂ, ਜਿਹਦੇ ਵਿੱਚ ਐਜ਼ੋਕਸੀਸਟ੍ਰੋਬਿਨ ਅਤੇ ਡੈਫੂਕੋਨਾਜ਼ੋਲ ਹੁੰਦੇ ਆ, ਉਹਨੂੰ ਤੁਸੀਂ 150 ਤੋਂ 200 ml ਉਹਨੂੰ ਪਾ ਸਕਦੇ ਹੋ। ਜੇ ਤੁਸੀਂ ਅਪੇਰਾ ਵਰਤਦੇ ਹੋ ਬਾਸਪ ਕੰਪਨੀ ਦੀ ਤਾਂ 1 ਲੀਟਰ 3 ਕਿੱਲਿਆਂ ਦੇ ਵਿੱਚ ਪਾ ਸਕਦੇ ਹੋ। ਜੇ ਤੁਸੀਂ ਪ੍ਰੈਕਸਰ ਵਰਤਦੇ ਹੋ ਤਾਂ 120 ਗ੍ਰਾਮ ਡੋਜ਼ ਆ ਉਹਦੀ, ਬਾਸਪ ਕੰਪਨੀ ਦਾ ਹੈਗਾ ਪ੍ਰੈਕਸਰ ਵੀ। ਅਤੇ ਹੋਰ ਜਿਵੇਂ 75% ਟੈਬੂਕੋਨਾਜ਼ੋਲ ਵੀ ਹੈਗੀ ਆ ਜਾਂ ਟਾਟਾ ਦੀ ਤਾਕਤ ਪਲੱਸ ਵੀ ਹੈਗੀ ਆ। ਤੁਸੀਂ ਇਹਨਾਂ ਨੂੰ ਜਿਹੜੇ ਮਰਜ਼ੀ fungicide ਨੂੰ ਕਰ ਸਕਦੇ ਹੋ, ਕਿਉਂਕਿ ਮੈਂ ਤੁਹਾਨੂੰ ਡੋਜ਼ਾਂ ਵੀ ਦੇਖੋ ਦੱਸੀਆਂ ਹੈਗੀਆਂ। ਟਾਟਾ ਦੀ ਜਿਹੜੀ ਤਾਕਤ ਪਲੱਸ ਹੈਗੀ ਆ ਉਹ ਵੀ ਕਿੱਲੋ 2 ਤੋਂ 3 ਕਿੱਲਿਆਂ ਤੱਕ farmer ਪਾ ਰਿਹਾ। ਟੈਬੂਕੋਨਾਜ਼ੋਲ 75% ਉਹਨੂੰ ਵੀ 4 ਕਿੱਲਿਆਂ ਤੱਕ ਕਿਸਾਨ ਭਰਾ ਪਾ ਰਿਹਾ। ਇੱਕ ਪ੍ਰੋਪੀਕੋਨਾਜ਼ੋਲ ਰਹੇਗੀ ਜਿਹਨੂੰ ਆਪਾਂ ਟਿਲਟ ਕਹਿੰਦੇ ਹਾਂ, ਟਿਲਟ ਵੀ ਤੁਸੀਂ 1 ਲੀਟਰ 4 ਕਿੱਲਿਆਂ ਦੇ ਵਿੱਚ ਪਾ ਸਕਦੇ ਹੋ। ਜਿਹੜੀਆਂ ਤੁਹਾਡੇ ਨਵੀਆਂ ਕਿਸਮਾਂ ਹੈਗੀਆਂ ਨੇ, ਜੇ ਦੇਖੋ ਗਰਮੀ ਦਾ ਪ੍ਰਭਾਵ ਨਹੀਂ ਪੈਂਦਾ, ਗਰਮੈਸ਼ ਨਹੀਂ ਪੈਂਦੀ, ਤਾਂ fungicide ਦੀ ਐਡੀ ਕੋਈ ਦਿੱਕਤ ਨਹੀਂ ਹੁੰਦੀ ਕਰਨ ਦੀ। ਪਰ ਜਿਹੜੀਆਂ ਕਿਸਮਾਂ ਦੇ ਵਿੱਚ ਤੁਹਾਨੂੰ ਲੱਗਦਾ ਵੀ ਪੀਲੀ ਕੁੰਗੀ, ਭੂਰੀ ਕੁੰਗੀ ਜਾਂ ਕੋਈ ਹੋਰ ਉੱਲੀ ਦਾ ਹਮਲਾ, ਝੰਡੇ ਪੱਤੇ ਦੇ ਉੱਪਰ ਉੱਲੀ ਦਾ ਹਮਲਾ ਆਉਂਦਾ ਹੈਗਾ, ਤਾਂ ਉੱਥੇ ਤੁਹਾਨੂੰ ਕਰਨਾ ਪੈ ਸਕਦਾ। ਪਰ ਜੇ ਤੁਸੀਂ ਇਹਨਾਂ ਨੂੰ ਮਿਕਸ ਕਰਨਾ ਹੈਗਾ, ਹੁਣ ਮਿਕਸ ਕਰਨ ਬਾਰੇ ਕਿਸਾਨ ਭਰਾਵਾਂ ਦਾ ਸਵਾਲ ਇਹ ਹੈ ਵੀ ਮਿਕਸ ਕਰੀਏ ਜਾਂ ਨਾ ਕਰੀਏ। ਪਹਿਲਾਂ ਕਿਸੇ ਵਧੀਆ ਖੁੱਲ੍ਹੇ ਭਾਂਡੇ ਦੇ ਵਿੱਚ ਤੁਸੀਂ 1345 ਨੂੰ ਘੋਲ ਲਓ, ਇੱਕ ਪਾਸੇ ਤੁਸੀਂ fungicide ਨੂੰ ਘੋਲ ਲਓ, ਦੋਨਾਂ ਦੇ ਵਿੱਚੋਂ ਅੱਧਾ ਅੱਧਾ ਲੀਟਰ ਦੁਬਾਰੇ ਚੱਕ ਕੇ ਉਹਨਾਂ ਨੂੰ ਘੋਲ ਕੇ ਦੇਖ ਲਓ। ਜੇ ਤਾਂ ਦੇਖੋ ਉਹ ਫਟਦੇ ਹੈ ਨਾ, ਫਿਰ ਤਾਂ ਬਿਲਕੁਲ ਨਾ ਕਰੋ। ਜੇ ਨਹੀਂ ਫਟਦੇ, ਨੋ ਡਾਊਟ ਤੁਸੀਂ ਕਰ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਕਈ ਵਾਰ ਕੁਛ ਕੁ ਏਰੀਏ ਦੇ ਵਿੱਚ ਕਿਸਾਨ ਭਰਾ ਘੋਲ ਵਧੀਆ ਬਣਾ ਲੈਂਦੇ ਆ, ਘੋਲ ਬਣਨ ਦੇ ਸਾਰੇ ਆ, ਜੇ ਘੋਲ ਚੰਗਾ ਬਣ ਗਿਆ ਤਾਂ ਸਪਰੇਅ ਚੰਗੀ ਹੋਊਗੀ, ਜੇ ਘੋਲ ਚੰਗਾ ਨਾ ਬਣੇ ਤਾਂ ਦਵਾਈ।